ਗੁਰਮੀਤ ਸਿੰਘ।
ਪਾਸਿੰਗ ਕਦ ਤੱਕ ਚੱਲਦੀ, ਕਦੋਂ ਕਦੋਂ ਆਉਂਦੇ ਤੁਸੀਂ?
ਮੰਗਲਵਾਰ, ਵੀਰਵਾਰ ਦੋ ਦਿਨ ਹੁੰਦੀ।
ਕਿਹੜੀ ਗੱਡੀਆਂ ਪਾਸਿੰਗ?
ਕਮਰਸ਼ੀਅਲ ਜੀ।
ਕਮਲ ਜੀ
ਹਾਂਜੀ।
ਕੀ ਕੀ
ਦੇਖਦੇ ਹੋ ਮਤਲਬ ਗੱਡੀ ਦੇ ਵਿੱਚ ਕੀ ਪਾਸ ਕਰਦੇ ਹੋ, ਕੀ
ਜੋ ਗਵਰਨਮੈਂਟ ਦੇ ਰੂਲਾਂ ਮੁਤਾਬਕ ਗੱਡੀ ਦੀ ਹਾਲਤ, ਪੇਂਟ, ਜੋ ਇਹਨਾਂ ਦੇ ਮਕੈਨੀਕਲ ਫਾਲਟ ਹੈ, ਚੈੱਕ ਕਰਕੇ ਆਪਾਂ ਉਹਨਾਂ ਦੀ ਜੋ ਉਹਨਾਂ ਨੇ ਦਿਆ ਟੈਬ ਦਿਆ ਵਾ ਸਾਨੂੰ ਗਵਰਨਮੈਂਟ ਨੇ, ਉਹਦੇ ਛੇ ਫੋਟੋਆਂ ਕਰਕੇ ਅਸੀਂ ਪਾਸ ਕਰ ਦਿੰਦੇ ਹਾਂ ਗੱਡੀ।
ਇਹ ਨੰਬਰ ਵਗੈਰਾ ਸਾਰਾ ਤੁਹਾਡੇ ਕੋਲ ਅਪਾਇੰਟਮੈਂਟ ਲੈ ਕੇ ਆਉਣਾ?
ਹਾਂਜੀ, ਅਪਾਇੰਟਮੈਂਟ ਸੰਬੰਧਿਤ ਡੇ ਦੀ ਅਪਾਇੰਟਮੈਂਟ ਹੋਏਗੀ ਤੇ ਅਸੀਂ ਚਾਸੀ ਨੰਬਰ ਮਿਲਾ ਕੇ ਫੋਟੋਆਂ ਕਰਕੇ ਤੋਰ ਦਿੰਦੇ ਗੱਡੀ।
ਇੱਕ ਇੱਥੇ ਏਜੰਟ ਕਾਫੀ ਨੇ, ਏਜੰਟਾਂ ਦਾ ਕੀ ਕਹਿਣਾ?
ਜੀ, ਸਾਡੇ ਕੋਲ ਕੋਈ ਏਜੰਟ ਨਹੀਂ ਆਉਂਦਾ, ਸਾਡੇ ਕੋਲ ਸੰਬੰਧਿਤ ਡਰਾਈਵਰ ਹੀ ਆਉਂਦੇ ਆ, ਉਹ ਖੜੇ ਆ ਸਾਰੇ ਆਪਣੀ ਗੱਡੀਆਂ ਲੈ ਕੇ।
ਨਹੀਂ, ਇੱਕ ਮੁਲਾਜ਼ਮ ਆ ਜਿਹੜਾ ਤੁਸੀਂ ਕਹਿੰਦੇ ਸਾਡਾ ਮੁਲਾਜ਼ਮ ਆ, ਉਹ ਉਹ ਆਪ ਕੱਪੜਾ ਪਾ ਕੇ ਆਪ ਏਜੰਸੀ ਕਰਦਾ ਫਿਰਦਾ ਸੀ, ਤੇ ਦੇਖਿਆ ਸੀ ਆਪ, ਸਾਡੇ ਕੋਲ ਸ਼ਾਟ ਹੈਗੇ ਨੇ।
ਕਿਹਦਾ?
ਜਿਹੜਾ ਤੁਸੀਂ ਕਹਿ ਰਹੇ ਸਾਡਾ ਮੁਲਾਜ਼ਮ ਆ, ਤੁਹਾਡਾ ਮੁਲਾਜ਼ਮ ਤਾਂ ਹੈ ਨਹੀਂ ਗਾ ਜੀ।
ਇਹ ਸਾਡੇ ਮੁਲਾਜ਼ਮ ਆ, ਮੇਰੇ ਕੋਲ ਇੱਕ ਮੈਡਮ ਹੈ, ਕੰਪਿਊਟਰ ਆਪਰੇਟਰ ਕਲਰਕ ਹੈ, ਉਹ ਅਸੀਂ ਆਪ ਕੰਮ ਕਰ ਰਹੇ, ਮੈਂ ਵੀ ਨਾਲ ਲੱਗ ਰਿਹਾ ਉਹਨਾਂ ਦੇ।
ਇੱਕ ਮੁੰਡਾ ਹੋਰ ਖੜਾ ਸਾਡੇ ਕੋਲ ਸ਼ਾਟ
ਲੈ ਕੇ ਆਏ ਸੀ, ਨਿਕਲੇ।
ਜੀ, ਉਹਦਾ ਬੰਦਾ ਡਰਾਈਵਰ ਸਿੱਧਾ ਲੈ ਕੇ ਆ ਜਾਂਦਾ ਆਪਣੇ ਕੋਲ।
ਨਹੀਂ ਨਹੀਂ, ਅਸੀਂ ਜਦੋਂ ਤੁਹਾਨੂੰ ਪੁੱਛਿਆ।
ਇਹ ਸਾਡੇ ਕੋਲ ਨਹੀਂ ਆਦਰ ਬੰਦਾ ਆਉਂਦਾ ਜੀ ਕੋਈ, ਸਾਡੇ ਕੋਲ ਤਾਂ ਆਪਣਾ ਜਿਹੜਾ ਆਊਗਾ। ਅਸੀਂ ਤਾਂ ਕਹਿੰਦੇ ਨਹੀਂ ਕਿਸੇ ਨੂੰ ਆ- ਆਵੇ, ਅਸੀਂ ਤਾਂ ਮਨਾ ਕਰਦੇ, ਸਾਡੇ ਕੋਲ ਕਿਸੇ ਨੇ ਨਹੀਂ ਆਉਣਾ, ਦੂਰ ਜਿੱਥੇ ਮਰਜ਼ੀ ਜਾ ਕੇ ਖੜੋ।
ਕਾਰਵਾਈ ਕੀ ਕਰੋਗੇ?
ਕਿਹਦੇ?
ਏਜੰਟ ਤੁਹਾਡੇ ਕੋਲ ਆਉਂਦੇ?
ਅਸੀਂ ਆਣੇ ਨਹੀਂ ਦਿੰਦੇ ਜੀ, ਮਨਾ ਕਰਦੇ ਏਜੰਟ ਨੂੰ।
ਇੱਕ ਗੱਡੀ ਖੜੀ ਹੈ ਸਵੇਰ ਦੀ ਦਸ ਵਜੇ ਦੀ, ਉਹ ਬੰਦਾ ਕਹਿ ਰਿਹਾ ਕਿ
ਹਾਂਜੀ, ਇਹਦੀ ਅਪਾਇੰਟਮੈਂਟ ਫਤਿਹਗੜ੍ਹ ਸਾਹਿਬ ਦੀ ਹੈ ਜੀ, ਹਾਂ, ਚਾਰ ਮਈ ਦੀ ਅਪਾਇੰਟਮੈਂਟ ਹੈ, ਸਾਡੇ ਕੋਲ ਅਪਾਇੰਟਮੈਂਟ ਨਹੀਂ ਹੈ।
ਮੈਡਮ ਨਾਲ ਵੀ ਗੱਲ ਹੋਈ ਸਵੇਰ ਦੀ।
ਹਾਂ, ਮੈਡਮ ਨੂੰ ਦੱਸਤਾ ਸੀ, ਮੈਡਮ ਨੂੰ ਅਸੀਂ ਫੋਟੋ ਭੇਜਤੀ ਅਪਾਇੰਟਮੈਂਟ ਦੀ, ਫਤਿਹਗੜ੍ਹ ਦੀ ਚਾਰ ਮਈ ਦੀ ਅਪਾਇੰਟਮੈਂਟ ਹੈ, ਅੱਜ ਹੈਗੀ ਇੱਕੀ ਮਈ। ਹਾਂ, ਅਸੀਂ ਉਹ ਗੱਡੀ ਨਹੀਂ ਕਰ ਸਕਦੇ।
ਨਾਲ ਹਰੀ ਪੱਗ ਵਾਲੇ ਸਰਦਾਰ ਜੀ ਨੇ, ਕੌਣ ਨੇ?
ਕਿੱਥੇ ਹੈ ਜੀ? ਕਲਰਕ ਹੈ ਸਾਡੇ ਤੀਰਥ ਜੀ, ਤੀਰਥ ਸਿੰਘ ਹੈ ਜੀ।
ਟੋਟਲ ਮਤਲਬ ਤਿੰਨ ਮੁਲਾਜ਼ਮ?
ਹਾਂਜੀ ਹਾਂਜੀ।
ਤੀਰਥ ਸਿੰਘ ਜੀ ਦੇ ਉੱਪਰ ਕਈ ਬੰਦੇ ਨੇ ਇਲਜ਼ਾਮ ਲਾਏ ਨੇ ਜੀ ਕਿ ਉਹ ਗੱਡੀ ਪਾਸਿੰਗ ਕਰਨ ਦੇ ਪੈਸੇ ਮੰਗਦੇ ਨੇ, ਜੇ ਪੈਸੇ ਦਓਗੇ ਤਾਂ ਗੱਡੀ ਪਾਸ।
ਨਹੀਂ, ਸਾਡੇ ਕੋਲ ਇਹੋ ਜਿਹਾ ਕੋਈ ਹੈ ਨਹੀਂ, ਸਾਡੇ ਨਾਲ ਬਾਬੂ ਖੜੇ ਆ, ਨਾ ਅਸੀਂ ਕਿਥੋਂ ਮੰਗੇ, ਨਾ ਅਸੀਂ ਪੈਸੇ ਲਈਏ ਕਿਸੇ ਤੋਂ, ਠੀਕ ਹੈ ਜੀ। ਹੈਂ?
ਇਹ ਇਲਜ਼ਾਮ ਲਗਾ ਰਹੇ ਨੇ ਲੋਕ।
ਨਹੀਂ, ਐ ਤਾਂ ਲੋਕ ਇਲਜ਼ਾਮ ਲਾਣੇ ਆ, ਉਹਨੂੰ ਪਤਾ ਹੋਣਾ ਕਾਹਦੇ ਲਾ ਰਹੇ ਆ। ਸਾਡੇ ਕੋਲ ਉਰੇ ਕੋਈ ਪੈਸਾ ਨਾ ਮੰਗੇ, ਨਾ ਅਸੀਂ ਲਈਏ, ਨਾ ਸਾਡੇ ਕੋਲ ਹੈ, ਸਾਡੇ ਕੋਲ ਸਾਰਾ ਕੁਝ ਆਨਲਾਈਨ ਹੈ ਜੀ। ਠੀਕ ਹੈ, thank you.
ਬਾਈ, ਕੀ ਕਹਿੰਦੇ ਆ?
ਹੈਂ?
ਕੀ ਕਹਿੰਦੇ ਨੇ ਹੁਣ?
ਮੈਂ ਕਰ ਰਹੇ ਹਾਂ ਗੱਲ, ਕਹਿੰਦੇ ਸਾਹਿਬ ਨਾਲ ਗੱਲ ਕਰ ਲਓ ਇੱਕ ਵਾਰੀ, ਐਮਬੀ ਸਾਹਿਬ ਨਾਲ।
ਨਹੀਂ, ਗੱਡੀ ਕਰ ਕਰਕੇ ਨਹੀਂ ਰੇ ਪਾਸ ਕਰਨੀ?
ਪਤਾ ਨਹੀਂ, ਕਹਿੰਦੇ ਉਹ ਸਾਡੇ ਕੋਲ ਬੋਲਦੀ ਨਹੀਂ, ਕਹਿੰਦੇ ਕਿ ਪਟਿਆਲੇ ਆਟੋ ਫੀਸ ਕੱਟੀ ਵੀ ਹੈ।
ਕਦੋਂ ਤੋਂ ਆਏ ਹੋਏ ਹੋ ਤੁਸੀਂ?
ਫਿਰ ਦਸ ਵਜੇ ਦੇ ਜੀ।
ਤੇ ਹੁਣ ਕਹਿੰਦੇ ਕਿ ਮੈਡਮ ਕੀ ਕਹਿੰਦੇ?
ਮੈਂ ਕਹਿੰਦੇ ਕਿ ਹੋਰ ਚੈੱਕ ਕਰ ਲੈਂਦੇ ਜੀ, ਕਹਿੰਦੇ ਜੀ।
ਤੇ ਐਮਬੀਆਈ ਕੀ ਕਹਿੰਦਾ?
ਪਤਾ ਨਹੀਂ, ਦੇਖੋ, ਕਹਿੰਦਾ ਚੈੱਕ ਕਰ ਲੈਂਦਾ, ਕਹਿੰਦਾ ਕਿਸੇ ਨੇ।
ਨਹੀਂ, ਬਾਕੀ ਗੱਡੀਆਂ ਹੋ ਰਹੀਆਂ ਨੇ, ਤੁਹਾਡੀ ਕਿਉਂ ਨਹੀਂ ਕਰ ਰਹੇ ਹੈਗੇ?
ਹਾਂਜੀ।
ਬਾਕੀ ਗੱਡੀਆਂ ਵੀ ਤਾਂ ਕਰ ਰਹੇ ਆ, ਤੁਹਾਡੀ ਕਿਉਂ ਨਹੀਂ ਕਰ ਰਹੇ?
ਦੇਖੋ ਜੀ, ਹੁਣ ਕਿਆ ਪਤਾ ਜੀ ਕਿਆ ਸਿਸਟਮ ਉਹਨਾਂ ਦਾ ਜੀ।
ਹੂੰ? ਅੱਛਾ, ਆਰਟੀਓ ਮੈਡਮ ਕੀ ਕਹਿੰਦੇ?
ਕਹਿੰਦੇ ਮੈਂ ਦੱਸਦੀ ਹਾਂ ਗੱਲ ਕਰਕੇ।
ਹਾਂ।
ਤਾਂ ਕਹਿੰਦੇ ਮੈਂ ਗੱਲ ਕਰਕੇ ਦੱਸਦੀ ਹਾਂ।